ਚੱਲ ਕੱਪੜਿਆਂ ਦਾ ਕੰਮ ਤੇ ਨਿਬੜੇ।
ਇੱਥੇ ਲੀੜੇ ਪਏ ਧੋਣ ਵਾਲੇ ਤੇ ਗੋਪੀ ਉਹ ਚੁੱਕ ਕੇ ਲੈ ਗਈ ਆ, ਤੇ ਆਹ ਜਿਹੜਾ ਮੇਰਾ ਪਿਆ ਵਾ ਇਹਨੂੰ ਖੜਿਆ ਨਹੀਂ ਧੋਣ ਵਾਸਤੇ ਉਹਨੇ। ਬਹੁਤਾ ਹੀ ਲੈ ਵੀ ਢਿੱਡ 'ਚ ਕੋੜ ਰੱਖਦੀ ਆ ਇਹ ਬੁੱਢੀ ਜਿਹੜੀ ਆ। ਹੁਣ ਜੇ ਮੈਂ ਇਹਦੇ ਪਿਓ ਨੂੰ ਦੱਸਾਂ ਤੇ ਆਖਣਾ ਵੀ ਰੌਲਾ ਪਾਉਂਦੀ, ਚੁਗਲੀਆਂ ਲਾਉਂਦੀ ਆ। ਪਰ ਮੈਂ ਇਹਨੂੰ ਹੀ ਪੁੱਛਦੀ ਪਹਿਲਾਂ ਹੁਣ ਵੀ ਇਹਨੂੰ ਕੀੜੇ ਪਏ ਸੀ ਸੂਟ ਨੂੰ, ਇਹਨੂੰ ਨੀ ਧੋਤਾ? ਕੀ ਕਰਨ ਡਈ?
ਕੱਪੜੇ ਪਾ ਕੇ ਆਈ ਮਸ਼ੀਨ 'ਚ।
ਤੇ ਆ ਵੀ ਉੱਥੇ ਹੀ ਟੰਗਿਆ ਸੀ ਜਿੱਥੋਂ ਦੂਜੇ ਚੁੱਕ ਕੇ ਲਿਆਈ ਆ। ਇਹਨੂੰ ਸੂਟ ਨੂੰ ਕੀੜੇ ਪਏ ਸੀ ਵੀ ਜਾਂ ਕਰਕੇ ਤੈਨੂੰ ਦਿਖਿਆ ਹੀ ਨਹੀਂਗਾ?
ਮੈਨੂੰ ਪਤਾ ਹੀ ਨਹੀਂ ਲੱਗਾ ਹੈਗਾ ਇਹ ਕਿੱਥੇ ਪਿਆ ਸੀਗਾ।
ਜਿੱਥੋਂ ਚੁੱਕ ਕੇ ਲਿਆਂਦੇ ਮੰਜੀ ਦੇ ਪਾਵੇ ਤੇ ਤੂੰ ਦੂਜੇ ਪਾਵੇ ਤੇ ਮੇਰਾ ਸੀ। ਮੈਂ ਤੇ ਡਰਦੀ ਨਹੀਂ ਰਲਾਉਂਦੀ ਤੇਰੇ ਕੱਪੜਿਆਂ ਦੇ ਵਿੱਚ। ਮੈਂ ਕਿਹਾ ਕਿਤੇ ਮੁੜ ਕੇ ਆਖੇ ਨਾ ਕਿ ਬੁੱਢੜੀ ਨੇ ਆਪਣੇ ਸੂਟ ਮੇਰੇ ਸੂਟਾਂ ਦੇ ਵਿੱਚ ਸੁੱਟੇ ਆ। ਮੈਂ ਨਾਲ ਦੇ ਪਾਵੇ ਨਾਲ ਟੰਗਿਆ ਸੀਗਾ।
ਤੇ ਲਿਆ ਮੈਨੂੰ ਤਾਂ ਮੈਂ ਧੋ ਦਿੰਨੀ ਆ।
ਧੋ ਲੂੰਗੀ ਮੈਂ ਆਪੇ ਹੁਣ ਕੇ। ਜੇ ਤੈਨੂੰ ਪਹਿਲਾਂ ਨੀ ਦਿਖਿਆ ਤੇ ਹੁਣ ਕੀ ਗੱਲ, ਹੁਣ ਮੇਰੇ ਹੱਥ ਟੁੱਟੇ ਆ? ਮੈਂ ਤਾਂ ਸੱਤ ਸੱਤ ਵਾਰ ਲੀੜੇ ਧੋਣਾ। ਪਿਛਾਕ ਤੂੰ ਉਹ ਵੀ ਨਾ ਧੋਂਦੀ, ਮੈਂ ਧੋ ਲੈਣੇ ਸੀਗੇ। ਐਵੇਂ ਨਹੀਂ ਤੂੰ ਸਰਫ ਪਾਉਣੀ ਸੀ, ਝੱਗੋ ਝੱਗ ਕਰਕੇ ਸੁੱਟਣੇ ਸੀਗੇ ਤੇ ਮੈਂ ਓਨੀ ਸਰਫ ਨਾਲ ਸਾਰੇ ਟੱਬਰ ਦੇ ਧੋ ਲੈਣੇ ਸੀ ਲੀੜੇ।
ਤੇ ਤਾਂ ਕੀ ਹੋ ਗਿਆ ਜੇ ਰਹਿ ਗਿਆ ਤੇ ਮੈਂ ਹੁਣ ਧੋ ਦਿੰਦੀ ਆ, ਇਹ 'ਚ ਕੀ ਫਰਕ ਪੈਣ ਲੱਗਾ? ਤੁਸੀਂ ਉੱਥੇ ਪਿਆ ਰਹਿਣ ਦਿੰਦੇ।
ਅੱਛਾ, ਤੇ ਜੇ ਮੈਂ ਹੁਣ ਇਹੋ ਪਾਉਣਾ ਹੁੰਦਾ ਹੋਰ ਘੜੀ ਨੂੰ ਨਹਾ ਕੇ ਫੇਰ ਫੇਰ ਤੂੰ ਮਸ਼ੀਨ 'ਚ ਸੁੱਟਿਆ ਹੋਣਾ ਸੀ ਉਦੋਂ।
ਮੰਮੀ ਹੋਰ ਸੂਟ ਹੋਰ ਸੂਟ ਥੋੜੇ ਤੁਹਾਡੇ ਕੋਲ।
ਭਾਵੇਂ ਜਿੰਨੇ ਮਰਜ਼ੀ ਮੇਰੇ ਸੂਟ ਹੋਣਾ, ਉਹ ਮੇਰੀ ਮਰਜ਼ੀ ਆ, ਮੈਂ ਜਿਹੜਾ ਮਰਜ਼ੀ ਪਾਵਾਂ।
ਤੇ ਲਿਆ ਮੈਂ ਤਾਂ ਕਹਿੰਨੀ ਪਈ ਮੈਂ ਧੋ ਦਿੰਨੀ ਆ, ਤੇ ਫਿਰ ਲੜਾਈ ਵਾਲੀ ਕਿਹੜੀ ਗੱਲ ਵਾ?
ਤੂੰ ਰਹਿਣ ਦੇ। ਲੜਾਈ ਤੂੰ ਛੋਈ ਆ, ਸ਼ੁਰੂਆਤ ਤੂੰ ਕਰਦੀ ਆ, ਕਹਿੰਦੀ ਮੁੜ ਕੇ ਮੈਨੂੰ ਆ। ਜੇ ਮੇਰੀ ਧੀ ਦਾ ਫੋਨ ਆ ਜਾਂਦਾ, ਜੇ ਮੈਂ ਉਹਦੇ ਕੋਲ ਕੋਈ ਗੱਲ ਕਰਦੀ ਆ, ਪਿੱਛੇ ਹੋ ਹੋ ਕੇ ਤੂੰ ਸੁਣਦੀ ਰਹਿਨੀ ਆ। ਮੁੜ ਕੇ ਤੂੰ ਮੁ- ਜੋਧੇ ਨੂੰ ਦੱਸਦੀ ਆ ਮੈਨੂੰ ਐਦਾਂ ਆਖਿਆ, ਮੇਰੀਆਂ ਐਦਾਂ ਗੱਲਾਂ ਕਰਦੇ ਸੀ। ਹੁਣ ਜੇ ਮੈਂ ਉਹਨੂੰ ਦੱਸਾਂ ਆਪਣੀ ਧੀ ਨੂੰ ਵੀ ਤੇਰੀ ਮਾਂ ਦਾ ਸੂਟ ਉੱਥੇ ਹੀ ਪਿਆ ਧੋਣ ਵਾਲਾ, ਤੇ ਮੇਰੀ ਧੀ ਨੂੰ ਦੁੱਖ ਨਾ ਲੱਗੂਗਾ? ਮੈਂ ਆਪਣੀ ਸੱਸ ਦਾ ਇੰਨਾ ਕੰਮ ਕਰਦੀ ਆ ਤੇ ਮੇਰੀ ਮਾਂ ਦਾ ਮੇਰੀ ਭਰਜਾਈ ਦੇ ਸੂਟ ਹੀ ਨਹੀਂ ਧੋਤਾ।
ਧੀ ਨੂੰ ਕਾਹਦਾ ਦੁੱਖ ਲੱਗਣਾ ਵਾ? ਧੀ ਨੇ ਆਣ ਕੇ ਧੋਣਾ ਵਾ, ਤੇ ਇੱਕ ਉਹ ਸੱਸ ਨੂੰ ਦਾ ਕਰਦੀ ਕਿ ਨਹੀਂ ਕਰਦੀ ਉਹ ਉਹਨੂੰ ਪਤਾ ਹੋਊਗਾ, ਸਾਨੂੰ ਕਿਹੜਾ ਪਤਾ? ਸਾਨੂੰ ਤਾਂ ਉਹੀ ਜਿਹੜਾ ਉਹਨੇ ਦੱਸ ਦੇਣਾ ਵਾ। ਉਹਦੇ ਸੱਸ ਨੂੰ ਪੁੱਛਾਂਗੇ ਤੇ ਉਹਨੂੰ ਕੀ ਪਤਾ ਤੁਹਾਡੇ ਵਾਂਗੂ ਕਿੰਨੇ ਕੁ ਰੋਸ ਹੋਣਗੇ ਤੁਹਾਡੀ ਧੀ ਨਾਲ।
ਅੱਛਾ, ਠੀਕ ਆ। ਤੂੰ ਜਾਂਦੀ ਨਹੀਂ ਨਾ, ਅੱਖਾਂ ਮੀਟੀਆਂ ਵਾ ਜਦੋਂ ਜਾਨੀ ਆ ਕਿਤੇ ਵੇਖਦੀ ਆ ਨਾ।
ਮੈਂ ਕਿਹੜਾ ਚੁਗਲੀਆਂ ਕਰਦੀ ਆ? ਮੈਂ ਕਿਹੜਾ ਉੱਥੇ ਜਾ ਕੇ ਚੁਗਲੀਆਂ ਕਰਦੀ ਆ?
ਚੁਗਲੀਆਂ ਨਹੀਂ ਕਰਨ ਦੀ ਗੱਲ ਹੁੰਦੀ ਵੀ ਚੁਗਲੀਆਂ ਹੀ ਕਰੀਏ ਤੇ ਗੱਲ ਦਾ ਪਤਾ ਲੱਗਦਾ ਵਾ। ਗੇਟੋਂ ਵੜ ਕੇ ਬਹਿ ਜਾਈਏ ਨਾ ਸਤਿ ਸ੍ਰੀ ਅਕਾਲ ਬੁਲਾ ਕੇ, ਤੇ ਘਰ ਦੇ ਜੀਆਂ ਦਾ ਉਸੇ ਵੇਲੇ ਪਤਾ ਲੱਗ ਜਾਂਦਾ ਕਿਹੜਾ ਕਿਹੜਾ ਕਿੱਥੋਂ ਬੋਲਣ ਡਿਆ ਵਾ। ਤੂੰ ਤੇ ਉਹੀ ਮੱਥੇ ਤੇ ਅੱਖਾਂ ਰੱਖੀਆਂ ਵਾ, ਤੇਰਾ ਤੇ ਜੀ ਨਹੀਂ ਕਰਦਾ ਉਦਾਂ ਹੀ ਕੰਮ ਕਰਨ ਨੂੰ। ਤੂੰ ਮਾਰਦੀ ਆ ਬਹਾਨੇ, ਏਦਾਂ ਦੇ ਕੰਮ ਨਾ ਕਰਿਆ ਕਰ। ਜੇ ਨਹੀਂ ਨਾ ਧੋਣੇ ਮੈਨੂੰ ਇੱਕੋ ਵਾਰ ਦੱਸ ਦੇ, ਮਾਤਾ ਅੱਜ ਤੋਂ ਬਾਅਦ ਮੈਂ ਤੇਰੇ ਲੀੜੇ ਨਹੀਂ ਧੋਣੇ, ਤੇ ਮੈਂ ਮੈਨੂੰ ਫਿਕਰ ਹੋਵੇ ਮੈਂ ਆਪਣਾ ਨਹਾਉਣ ਬੈਠਿਆਂ ਹੀ ਧੋ ਲਿਆ ਕਰਾਂ।
ਇੰਨਾ ਚਿਰ ਹੋ ਗਿਆ ਧੁੱਪ ਨਹੀਂ ਦਿਆ ਵਾ, ਕਿਉਂ ਮੇਰੇ ਸਿਰ 'ਚ ਸਵਾਹ ਪਾਉਂਦਾ ਇੱਕ ਸੂਟ ਦੇ ਬਦਲੇ?
ਮੈਨੂੰ ਨਹੀਂ ਪਤਾ ਤੂੰ ਕਿੱਦਾਂ ਧੋਂਦੀ ਰਹੀ ਆ। ਅੱਜ ਤੇ ਮੈਨੂੰ ਸਾਹਮਣੇ ਸ਼ੋਅ ਹੋ ਗਿਆ ਨਾ ਵੀ ਤੂੰ ਜਾਣ ਬੁੱਝ ਕੇ ਸੂਟ ਮੇਰਾ ਛੱਡ ਕੇ ਆਈ ਆਂ।
ਮੈਂ ਤੁਹਾਨੂੰ ਅਜੇ ਵੀ ਕਹਿੰਦੀ ਮੈਨੂੰ ਸੂਟ ਫੜਾ ਦਿਓ, ਮੈਂ ਧੋ ਦਿੰਦੀ ਹਾਂ।
ਭੈਣਾ, ਮੈਂ ਧੋ ਲੂੰਗੀ, ਠੀਕ ਆ ਨਾ? ਜੇ ਕੋਈ ਕੰਮ ਕਰਨਾ ਤੇ ਹੋਰ ਕੋਈ ਕਰ ਲਾ, ਜੇ ਨਹੀਂ ਤੇ ਮੈਂ ਆਪਣਾ ਆਪਣੇ ਸਰਫ ਘੋਲ ਕੇ ਨਾ ਇਦਾਂ ਟੱਬ 'ਚ ਤੇ ਮੈਂ ਹੱਥ ਨਾਲ ਹੀ ਧੋ ਲੈਣਾ। ਮੈਂ ਤੇਰੀ ਮਸ਼ੀਨ ਵੀ ਨਹੀਂ ਵਰਤਦੀ। ਜੇ ਮੇਰੇ ਸੂਟ ਨਾਲ ਤੇਰੀ ਮਸ਼ੀਨ ਪਿੱਟੀ ਚੱਲੀ ਆ ਨਾ, ਤੇ ਆਵੇ ਤੁਹਾਨੂੰ ਸੁੱਖ ਹੰਡਾਉਣੀਆਂ ਹੁਣ ਮਸ਼ੀਨਾਂ, ਤੇ ਆਪ ਜਿੰਨੇ ਮਰਜ਼ੀ ਕੰਮ ਕਰੋ, ਧੋਵੋ, ਰੱਖੋ, ਜੋ ਮਰਜ਼ੀ ਕਰੋ, ਮੇਰਾ ਫਿਕਰ ਨਾ ਕਰੀ ਅੱਜ ਤੋਂ ਬਾਅਦ। ਅੱਜ ਤੇ ਮੇਰਾ ਸੂਟ ਨਹੀਂ ਧੋਤਾ, ਅੱਜ ਤੇ ਮੇਰਾ ਸੂਟ ਨਹੀਂ ਧੋਤਾ, ਭਲਕੇ ਆਖਾਂਗੀ ਰੋਟੀ ਦਾ ਵੀ ਚੇਤਾ ਭੁੱਲ ਗਿਆ।
ਇਹ ਤਾਂ ਮੰਮੀ ਲੜਾਈ ਵਾਲੀਆਂ ਗੱਲਾਂ ਵਾ, ਹੋਰ ਕੋਈ ਨਹੀਂ ਆ ਬਸ।
ਹੂੰ ਉਹੋ ਜਿਹਾ ਤੇਰਾ ਸਹੁਰਾ, ਤੇਰਾ ਪਿਓ ਜਿਹੜਾ ਮੈਨੂੰ ਗੱਲ ਨਹੀਂ ਕਰਨ ਦਿੰਦਾ।
ਚਲੋ ਵੇਖ ਲਓ ਜਿੱਦਾਂ ਕਰਨੀ ਤੁਸੀਂ ਫਿਰ ਉਹੀ ਨਾ।
ਜੇ ਕਿਤੇ ਮੈਨੂੰ ਚੱਜ ਨਾਲ ਗੱਲ ਕਰਨ ਦਵੇ ਨਾ, ਇੱਥੇ ਮਿੰਟ ਚ ਦੀ ਪਟਾਕੇ ਪਾ ਦਾਂ।
ਹੁਣ ਧੀ ਨੂੰ ਫੋਨ ਲਾ ਕੇ ਬਾਅਦ ਚ ਦੱਸਣਾ ਵਾ ਵੀ ਮੈਂ ਸੂਟ ਆਪਣਾ ਆਪੇ ਧੋਤਾ ਵਾ। ਕੀ ਹੋਇਆ ਜੇ ਰਹਿ ਹੀ ਗਿਆ ਸੀਗਾ ਤੇ ਪਿਆ ਰਹਿਣ ਦਿੰਦੇ, ਮੈਂ ਧੋ ਹੀ ਲੈਣਾ ਸੀਗਾ।
ਕਚੱਜੀ ਰਨ ਪਰਾਹੁਣੇ ਜੋਗੀ, ਇੰਨੀ ਅਕਲ ਨਹੀਂ ਕਿਤੇ ਹੈਗੀ ਵੀ ਡੱਬੇ ਸਰਫ ਪਾ ਲਾਂ। ਲਿਆਉਣ ਦਾ ਪਤਾ ਪੈਕਟ ਲਿਖ ਲਿਖ ਦੇਈ ਜਾਂਦੀ ਆ, ਆਹ ਕੁਆਲਿਟੀ ਦਾ ਲਿਆਇਓ, ਇਹ ਚੰਗੇ ਕੱਪੜੇ ਧੋਂਦੀ ਆ ਸਰਫ। ਇਹਨਾਂ ਨੂੰ ਤਾਂ ਡੱਬੇ 'ਚ ਹੀ ਪਾ ਕੇ ਰੱਖ ਲਾਂ। ਹੁਣ ਤੇ ਗੁਰਪ੍ਰੀਤ ਮੈਂ ਇੱਥੇ ਵੀ ਨਹੀਂ ਧੋਣੇ, ਬੰਬੀ ਤੇ ਜਾ ਕੇ ਧੋਊਂਗੀ। ਨਾਲੇ ਲਾਗੇ ਛਾਗੇ ਗੁਆਂਢਣਾਂ ਨੂੰ ਦੱਸੂਗੀ ਵੀ ਆਹ ਕਰਤੂਤ ਈ ਉਹ ਨੂੰਹ ਮੇਰੀ ਦੀ, ਸੱਸ ਨੂੰ ਇੰਨਾ ਕੁ ਜਾਣਦੀ ਉਹ, ਲੋਕੀ ਆਂਦੇ ਹੋਣੇ ਬੜੀ ਚੰਗੀ ਆ, ਬੜੀ ਚੰਗੀ ਆ। ਲੱਗ ਜੂ ਪਤਾ ਚੰਗੀ ਦਾ ਹੁਣ।
ਉਹ ਨਹੀਂ ਭਰਾ ਨਹੀਂ, ਅਜੇ ਨਹੀਂ ਮਿਲੀ ਕਿਤੇ ਵੀ। ਉਹ ਜਿਹੜੇ ਬੰਦੇ ਨੂੰ ਕਿਹਾ ਉਹ ਲਾਰੇ ਲਾਈ ਜਾਂਦਾ ਈ। ਉਹ ਸਵੇਰ ਦਾ ਟਾਈਮ ਦਿੱਤਾ ਹੀ ਉਹਨੇ। ਚੱਲ ਠੀਕ ਆ। ਕੀ ਹੋਇਆ, ਬੜਾ ਮੂੰਹ ਫੁਲਾਇਆ ਈ?
ਮੂੰਹ ਕੀ ਫੁਲਾਉਣਾ ਵਾ, ਕੰਮ ਦਾ ਕੋਈ ਮੁੱਲ ਨਹੀਂ ਹੈਗਾ।
ਕਿ ਹੁਣ ਕੀ ਹੋ ਗਿਆ?
ਕੀ ਮੈਂ ਕੱਪੜੇ ਪਾਉਣ ਗਈ ਮਸ਼ੀਨ ਦੇ ਵਿੱਚ, ਮੰਮੀ ਦਾ ਸੂਟ ਕਿਤੇ ਉੱਥੇ ਟੰਗਿਆ ਰਹਿ ਗਿਆ ਵਾ, ਉਹਦਾ ਹੀ ਲੜਾਈ ਪੈ ਗਈ ਆ।
ਤੇ ਤੂੰ ਧਿਆਨ ਨਾਲ ਵੇਖ ਲੈਂਦੀ।
ਹਾਏ ਹਾਏ, ਮੈਂ ਧਿਆਨ ਨਾਲ ਵੀ ਨਹੀਂ ਪ- ਪਤਾ ਲੱਗਾ, ਜਦੋਂ ਮੰਨ ਲਓ ਰਹਿ ਗਿਆ ਫੇਰ ਮੈਂ ਕੱਪੜੇ ਧੋਤੇ, ਮੈਂ ਹੀ ਧੋਣਾ ਵਾ।
ਤੇ ਫਿਰ ਅਗਲੀ ਨੂੰ ਲੱਗਣਾ ਹੀ ਆ ਵੀ ਮੇਰਾ ਛੱਡ ਗਈ ਜੇ ਤੂੰ ਬਾਕੀ ਪਾਲੇ।
ਤੇ ਜੇ ਰੋਜ਼ ਧੋਨੀ ਆ, ਜੇ ਇੱਕ ਦਿਨ ਕੋਈ ਸੂਟ ਰਹਿ ਗਿਆ ਵਾ ਤੇ ਤਾਂ ਕੀ ਹੋਇਆ?
ਉਹ ਤੈਨੂੰ ਮੰਮੀ ਦੇ ਸੁਭਾਅ ਦਾ ਤਾਂ ਪਤਾ ਹੀ ਹੈ, ਤੈਨੂੰ ਪਤਾ ਵੀ ਸਾਰਾ ਪਤਾ ਵੀ ਉਹ ਕਾਲੇ ਸੁਭਾਅ ਦੀ ਹੈ, ਉਹਨੇ ਗੱਲ ਨਹੀਂ ਛੱਡਣੀ ਹੁੰਦੀ। ਤੇ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਆਪ ਹੀ ਖਿਆਲ ਰੱਖ ਲਵੇ ਤਾਂ ਕਾਲਾ ਬਚਣਾ ਹੋਏ ਤੇ।
ਤੇ ਕਈ ਵਾਰ ਦਿਮਾਗ ਚੋਂ ਕਿਤੇ ਨਿਕਲ ਹੀ ਜਾਂਦੀ ਹੈ ਕਿਤੋਂ, ਮੈਂ ਫਟਾਫਟ ਕੱਪੜੇ ਲੈ ਗਈ ਵੀ ਮੈਂ ਚੱਲ ਮਸ਼ੀਨ 'ਚ ਪਾ ਕੇ ਮੈਂ ਹੋਰ ਕੋਈ ਲਾਗੇ ਕੰਮ ਕਰ ਲੈਂਦੀ ਆ। ਕੰਮ ਕੀ ਕਰਨਾ ਹੋਰ, ਮੈਂ ਮਕਾਲ ਵਾਧੂ ਦੀ ਮੇਰੇ ਗੱਲ ਪੈ ਗਈ। ਆਹ ਮੈਂ ਆਪੇ ਧੋ ਲੈਣੀ, ਮੇਰੇ ਤੂੰ ਛੱਡ ਦਿਆ ਕਰ, ਮੈਂ ਨਾ ਧੋਇਆ ਕਰ।
ਹੈ ਉਹ ਤੇ ਉਹਨੇ ਫਿਰ ਕਹਿਣਾ ਹੀ ਹੈ ਤੈਨੂੰ।
ਕਹਿਣਾ ਇੱਥੇ।
ਬੰਦਾ ਖੜਨ ਲੱਗਾ ਪਹਿਲਾਂ ਵੇਖ ਲੈ ਵੀ ਮੈਂ ਆਪਣੇ ਭਾਵੇਂ ਰਹਿਣ ਉਹਨਾਂ ਦੇ ਪਹਿਲਾਂ ਧੋਇਆ ਕਰ।
ਆ ਤੇ ਸਾਰਿਆਂ ਦੇ ਵੀ ਸਾਰੇ ਟੱਬਰ ਦੇ ਕੱਪੜੇ ਆ, ਜੇ ਇੱਕ ਸੂਟ ਰਹਿ ਗਿਆ ਤਾਂ ਕੀ ਹੋਇਆ? ਉਹਦੇ ਵਿੱਚ ਮੰਮੀ ਦਾ ਇੱਕ ਸੂਟ ਹੋਰ ਪਿਆ ਵਾ ਜਿਹੜਾ ਮਸ਼ੀਨ 'ਚ ਮੈਂ ਪਾਇਆ ਵਾ, ਉਹਦਾ ਨੀ ਚੇਤਾ ਵੀ ਉਹ ਧੋਤਾ ਵਾ ਨੇ। ਉਹ ਇੱਕ ਸੂਟ ਦਾ ਹੀ ਪੁਆੜਾ ਪੈ ਗਿਆ। ਕੋਈ ਇੱਕ ਚੀਜ਼ ਹੀ ਰਹਿ ਜਾਵੇ ਨਾ ਤੇ ਬਸ ਉਹਦਾ ਹੀ ਪੁਆੜਾ ਪੈ ਜਾਂਦਾ ਘਰ ਦੇ ਵਿੱਚ।
ਸਿਆਣੀ ਗੱਲ ਤੇ ਇਹ ਨਾ ਪਹਿਲਾਂ ਸਾਰਾ ਧਿਆਨ ਨਾਲ ਕੰਮ ਵੇਖੀਦਾ ਹੋਈਦਾ।
ਆਪ ਕੀ ਕਰਦੇ ਆ, ਚੀਜ਼ਾਂ ਜਿਹੜੀਆਂ ਹੈਗੀਆਂ ਵਾ ਲਿਆ ਲਿਆ ਕੇ ਖਾਣ ਪੀਣ ਵਾਲੀਆਂ ਬੈੱਡ ਦੀ ਢੋਹ ਦੇ ਵਿੱਚ ਰੱਖ ਲੈਂਦੇ ਆ, ਉੱਥੇ ਰਮਾਨ ਨਾਲ ਚੀਜ਼ ਕੱਢ ਕੇ ਖਾ ਲੈਂਦੇ ਆ। ਮੈਨੂੰ ਕਿਹੜਾ ਪਤਾ ਨਹੀਂ ਲੱਗਦਾ ਹੈਗਾ।
ਤੇ ਤੈਨੂੰ ਮੈਂ ਤੈਨੂੰ ਮਨਾ ਕਰਦਿਆ ਤੂੰ ਵੀ ਉੱਥੋਂ ਖਾ ਲਿਆ ਕਰ ਚੁੱਕ ਕੇ।
ਤੇ ਮੈਂ ਐਵੇਂ ਫਿਰ ਖਾ ਖਾਇਆ ਕਰਾਂ ਜਦੋਂ ਮੈਨੂੰ ਸੂਲਾ ਨਹੀਂ ਮਾਰਦੇ, ਉਹ ਰਸੋਈ 'ਚ ਚੀਜ਼ ਲਿਆ ਕੇ ਰੱਖਣ ਦਾ ਮੈਨੂੰ ਵੀ ਪਤਾ ਹੋਵੇ ਵੀ ਮੈਂ ਖਾਣੀ।
ਹੁਣ ਹੁਣ ਘਰ ਦੇ ਵਿੱਚ ਕੋਈ ਚੀਜ਼ ਬਦਲੇ ਤੇ ਇਕੱਲੇ ਇਕੱਲੇ ਬੰਦੇ ਨੂੰ ਛੁਲਾ ਮਾਰਨੀ ਪੈਂਦੀ ਹੈ।
ਤੇ ਬੈੱਡ ਦੀ ਢੋਹ 'ਚ ਵੀ ਰੱਖਣ ਦਾ ਕੋਈ ਮਤਲਬ ਨਹੀਂ ਹੈ, ਰਸੋਈ 'ਚ ਬੰਦਾ ਰੱਖੇ।
ਉਹ ਤੇ ਬੰਦੇ ਸਿਰਹਾਣੇ ਆਪਣੇ ਢਾਲੀ ਜਦੋਂ ਜੀ ਕੀਤਾ ਚੁੱਕ ਕੇ ਖਾ ਲਈ।
ਜਾਂ ਫਿਰ ਮੈਨੂੰ ਦਿੱਤੀ ਨਹੀਂ ਤੇ ਫਿਰ ਮੈਂ ਕਿਉਂ ਖਾਵਾਂ? ਆਪੇ ਮੈਨੂੰ ਵੀ ਫਿਰ ਇਹ ਹੁੰਦਾ ਵਾ ਵੀ ਆਪ ਚੱਲ ਚੀਜ਼ਾਂ ਲਿਆ ਲਿਆ ਕੇ ਖਾ ਲੈਣੀਆਂ ਵਾ ਜਿਹੜੀਆਂ ਪਸੰਦ ਦੀਆਂ ਹੋਣੀਆਂ, ਤੇ ਮੇਰੇ ਤੋਂ ਚੋਰੀਆਂ ਕਮਾਉਂਦੇ ਫਿਰਦੇ।
ਤੂੰ ਕਿਹੜਾ ਉਹਨੂੰ ਤੂੰ ਨਹੀਂ ਇਸ ਚੋਰੀ ਤੇ ਕੋਈ ਗੱਲ ਨਹੀਂ ਹੈਗੀ।
ਤੇ ਇਹੀ ਕੰਮ ਜੇ ਮੈਂ ਆਪਣੀ ਉਹ ਲਿਆ ਕੇ ਬੈੱਡ ਦੀ ਢੋਹ ਦੇ ਵਿੱਚ ਰੱਖਾਂ ਤੇ ਫਿਰ ਪੁਆੜਾ ਪੈ ਜਾਣਾ ਵੀ ਇਹਨੇ ਇਹ ਇਕੱਲੀ ਚੀਜ਼ਾਂ ਖਾਂਦੀ।
ਵੀ ਐਵੇਂ ਪੈਣ ਐਵੇਂ ਪੈ ਜਾਊਗਾ ਪਵਾੜਾ,
ਮੈਂ ਕਿਹੜਾ ਨਾਲੇ ਚੀਜ਼ਾਂ ਦੀ ਭੁੱਖੀ ਆ।
ਐਵੇਂ ਉਲਟਾ ਹੀ ਸੋਚਣਾ ਕੁਛ ਤੂੰ ਹੈ। ਉਹ ਤੇ ਹੈ ਨਹੀਂ ਸੋਚ ਤੇਰੀ ਜਿਹੜੀ ਕਲਾ ਪਾਉਣ ਡਈ ਆ।
ਉਹਨਾਂ ਨੇ ਤਾਂ ਸੋਚਿਆ ਨਾ, ਉਹਨਾਂ ਨੇ ਤਾਂ ਸੋਚਿਆ ਹੀ ਆ ਨਾ, ਜੇ ਇੱਕ ਸੂਟ ਰਹਿ ਗਿਆ ਤੇ ਤਾਂ ਕੀ ਹੋਇਆ?
ਤੇ ਰਹਿ ਕਿਉਂ ਗਿਆ? ਮੈਂ ਤਾਂ ਕੰਮ ਕਹਿੰਦਾ ਰਹਿ ਕਿਉਂ ਗਿਆ, ਟੰਗਿਆ ਕੋ ਰਹਿ ਗਿਆ ਉਹ
ਤੇ ਫਿਰ ਉਹ ਵੀ ਬੈੱਡ ਦੀ ਢੋਹ 'ਚ ਕਿਉਂ ਚੀਜ਼ਾਂ ਰੱਖਦੇ ਆ? ਉਹ ਵੀ ਨਾ ਰੱਖਿਆ ਕਰਨ।
ਕਿਆ ਨਾ ਕਰ
ਹਾਂ, ਉਹ ਵੀ ਸੋਚਿਆ ਕਰਨ ਫਿਰ। ਮੈਂ ਹੀ ਸਾਰੇ ਪਾਸੇ ਸਿਆਣਪਾਂ ਵਰਤਣੀਆਂ, ਉਹਨਾਂ ਨੇ ਨਹੀਂ ਵਰਤਣੀਆਂ।
ਇਹਦਾ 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 ਮਤਲਬ ਤੂੰ ਜਿੱਦ ਫਿਰ ਜਿੱਦ ਨਾ ਰੱਖਿਆ ਤੂੰ।
ਮੈਂ ਕੋਈ ਜਿੱਦ ਨਾਲ ਨਹੀਂ ਰੱਖਿਆ ਹੈਗਾ।
ਇਹਨਾਂ ਤੁਹਾਡੀਆਂ ਜਿੱਦਾਂ ਨੇ ਦੋਵਾਂ ਨੇ ਨਾ ਤਾਂ ਸਾਨੂੰ ਬੰਦਿਆਂ ਨੂੰ ਪੀਣ ਪਾਇਆ, ਸਾਡਾ ਦੋਵਾਂ ਨੂੰ ਸੁੱਕਣੇ ਪਾਇਆ ਤੁਸੀਂ। ਲੜਾਈ ਤੁਹਾਡੀ ਨਹੀਂ ਮੁੱਕਦੀ, ਪਤਾ ਨਹੀਂ ਕਾਹਦੀਆਂ ਬਰਿਸਕਾਂ ਤੁਹਾਡੇ ਵਿੱਚ।
ਮੈਂ ਸਾਰੇ ਤੁਸੀਂ ਸਾਰੇ ਚੰਗੇ ਆ, ਸਾਰਿਆਂ ਨਾਲੋਂ ਮਾੜੀ ਮੈਂ ਹੀ ਆ ਜਿਹੜੀ ਇੱਥੇ ਕੱਟਣ ਡਈ ਆ।
ਉਹ ਕੱਟਣ ਡਈ ਤੂੰ
ਆਹੋ, ਵੀ ਹਰ ਗੱਲ ਤੇ ਮੇਰਾ ਹੀ ਕਸੂਰ, ਹਰ ਗੱਲ ਤੇ ਮੇਰਾ ਹੀ ਕਸੂਰ। ਇਹ ਨਹੀਂ ਹੈਗਾ ਜੇ ਰਹਿ ਗਿਆ ਤੇ ਮੈਂ ਤੇ ਮੈਨੂੰ ਫੜਾ ਆਉਂਦਾ ਮੈਂ ਧੋ ਦਿੰਦੀ। ਮੈਂ ਮਨਾ ਕੀਤਾ ਵੀ ਮੈਂ ਨਹੀਂ ਧੋਣਾ ਹੈਗਾ, ਜਾਂ ਤੇ ਮੈਂ ਕਿਹਾ ਵੀ ਜਾਓ ਜੋ ਮਰਜ਼ੀ ਕਰ ਲਓ, ਮੈਂ ਨਹੀਂ ਧੋਣਾ।
ਆ ਵੀ ਤੂੰ ਕਿਹੜਾ ਹੱਥਾਂ ਨਾਲ ਧੋਣਾ, ਪਾਉਣਾ ਤਾਂ ਮਸ਼ੀਨ 'ਚ ਹੀ ਨਾ, ਚੁੱਕ ਕੇ ਪਾ ਦੇ ਨਾਲ ਹੀ ਲੱਗੇ
ਕੱਲ ਤਾਂ ਫਿਰ ਮੈਂ ਸਾਰੇ ਛੱਡ ਦਿਆ ਕਰਦੇ, ਫਿਰ ਸਾਰੇ ਧੋ ਲਿਆ ਕਰਨ। ਹਾਂ, ਫਿਰ ਵੇਖਿਆ ਉਹਨਾਂ ਨੇ ਜਿੰਨਾ ਮੇਰਾ ਸੂ ਮੇਰੇ ਕੱਪੜੇ ਬਾਹਰ ਰੱਖਿਆ ਕਰਨੇ ਆ, ਜੇ ਨਾ ਕਰਨਗੇ ਏਦਾਂ ਤਾਂ ਫਿਰ ਮੈਨੂੰ ਆਖਿਓ।
ਐਵੇਂ ਧੋਲਿਆ ਕਰੂਗਾ ਤੇ ਉਹ ਉਹ ਤੋਂ ਜੇ ਤੂੰ ਹੈਗੀ ਧੋਣ ਵਾਲੀ ਤੂੰ ਉਹ ਧੋਏ
ਤੇ ਮੈਂ ਨੌਕਰ ਥੋੜੀ ਆ
ਥੋੜੀ
ਵੀ ਮੈਂ ਨੌਕਰ ਆ ਸਾਰੇ ਟੱਬਰ ਦੀ ਤੇ ਤੁਸੀਂ ਅਹ,
ਸ਼ਿਕਾਇਤਾਂ ਲਾ ਕੇ ਮਾਤਾ ਦੀਆਂ ਜਾਂਦੀਆਂ, ਇਹ ਕਿਹੜੀ ਘੱਟ ਵਾ। ਨਿੱਕੀਆਂ ਨਿੱਕੀਆਂ ਕਿੱਦਾਂ ਗੱਲਾਂ ਯਾਦ ਰੱਖਦੀ ਏ। ਆ ਵੀ ਛੂਟ ਹੀ ਨਾ ਜੇ ਪਹਿਲਾਂ ਪਹਿਲਾਂ ਉਹਦਾ ਪਾਲਾ, ਬਾਅਦ 'ਚ ਦੂਜੇ ਧੋਲੇ। ਲੜਾਈ ਨੂੰ ਆਵਾਜ਼ਾਂ ਮਾਰਦੀ ਏ, ਜਦੋਂ ਸਮਝਾਉਣ ਲੱਗੋ ਮੂੰਹ ਵੱਟ ਕੇ ਫਿਰ ਨੂੰ ਚਲ ਜਾਂਦੀ। ਬੰਦਾ ਵਿਚਾਰਾ ਕੀ ਕਰੇ ਹੁਣ।
ਜਿੱਦਾਂ ਦੀ ਮਰਜ਼ੀ ਸਰਫ ਲਿਆ ਲਿਆ ਦੋ ਹੈ, ਇਹ ਬੁੱਢੀ ਨੂੰ ਕਿਤੇ ਕਦਰ ਹੀ ਹੈ ਨਹੀਂਗੀ। ਇਹਨੂੰ ਲਿਆ ਕੇ ਦਵੇ ਸੋਡਾ ਪੁਰਾਣੇ ਮਾਡਲ ਵਾਲਾ, ਧੋਂਦੀ ਰਵੇ ਤੇ ਨਾਲੇ ਪਤਾ ਲੱਗ ਜੇ ਇਹਨੂੰ ਕਿੱਦਾਂ ਧੋਈਦੇ ਆ। ਆ ਜਾ ਮਨਪ੍ਰੀਤ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਕੀ ਗੱਲ ਅੱਜ ਹੱਥ ਨਾਲ ਮਸ਼ੀਨ ਖਰਾਬ ਹੋਈ ਆ?
ਖਰਾਬ ਤਾਂ ਨਹੀਂ ਗੀ ਹੋਈ, ਤੇ ਮੈਂ ਤਾਂ ਨਹੀਂ ਵੀ ਜੇ ਨਹੀਂ ਨਾ ਹੋਈ ਤੇ ਤਾਂ ਵੀ ਹੋ ਜੇ। ਸਾਡੇ ਲੀੜੇ ਧੋਣ ਨੂੰ ਨਹੀਂ ਮਸ਼ੀਨਾਂ ਚੱਲਦੀਆਂ ਪੁੱਤ ਅੱਜ ਕੱਲ।
ਮੈਂ ਤੇ ਕਿਹਾ ਰੇ ਮਸ਼ੀਨ ਖਰਾਬ ਹੋਈ ਆ ਤਾਂ ਰੌਲਾ ਪਿਆ ਵਾ ਕਿ ਜਾਂ ਫਿਰ ਸਰਫ ਸਾਬਣ ਵੱਧ ਵਰਤਣ ਦੇ ਤਾਂ।
ਮਸ਼ੀਨ ਵੀ ਖਰਾਬ ਹੋਈ ਸੀ, ਬਣਾ ਲਈ ਆ, ਸਭ ਕੁਝ ਹੋ ਗਿਆ ਵਾ।
ਹਾਂ। ਅੱਛਾ। ਹਾਂ।
ਮੇਰੇ ਲੀੜੇ ਉੱਥੇ ਟੰਗੇ ਰਹਿਣ ਤੇ ਤੇ ਆਪਣੇ ਮਲਕੜੇ ਲਿਆ ਕੇ ਮਸ਼ੀਨ 'ਚ ਪਾ ਲਏ।
ਅੱਛਾ।
ਹੁਣ ਤੂੰ ਨਿਆਂ ਕਰ ਇਹ ਗੱਲ ਦਾ ਵੀ ਆਹ ਗੱਲ ਚੰਗੀ ਆ ਇਹਦੇ ਵਾਸਤੇ ਪਹਿਲਾਂ।
ਨਾ ਮੈਂ ਨਿਆਂ ਕਰਕੇ ਫਸਣਾ, ਉਹਨੇ ਸੁਣ ਲਿਆ ਤੇ। ਆਹੋ, ਮੈਨੂੰ ਮੈਂ ਵੱਖੀ ਤੋਂ ਫਸ ਜਾ।
ਤੂੰ ਤੇ ਫਿਰ ਉਹਦੇ ਵੱਲ ਦੀ ਆ। ਫਸਣ ਦੀ ਗੱਲ ਨਹੀਂ ਹੁੰਦੀ ਪੁੱਤ, ਗੱਲ ਉਹ ਹੁੰਦੀ ਜਿਹੜੀ ਜਿਹਦੇ ਵਿੱਚ ਅਸਰ ਹੋਵੇ। ਤੂੰ ਕਿਉਂ ਡਰਦੀ ਉਹ ਤੋਂ?
ਹੈ ਕਿੱਥੇ ਆ? ਹੈਗੀ ਕਿੱਥੇ?
ਘਰੇ ਹੀ ਆ ਵੜ ਗਈ ਅੰਦਰ ਹੁਣ। ਹੁਣ ਖਸਮ ਨੂੰ ਦੱਸੂਗੀ ਜਾ ਕੇ ਮੈਨੂੰ ਇਦਾਂ ਆਖਿਆ ਉਦਾਂ ਆਖਿਆ, ਮੁੜ ਕੇ ਸਹੁਰੇ ਨੂੰ ਦੱਸੂਗੀ ਤੇ ਸੱਚੀ ਹੋ ਜਾਊਗੀ।
ਤੇ ਹੋਰ ਬਥੇਰਾ ਕੋ ਦੱਸਦੀ ਆ ਕਿ ਉਹਦਾ ਵੇਖ ਲਓ ਸਾਡੇ ਮੰਮੀ ਡੈਡੀ, ਅਸੀਂ ਤੇ ਐਂ ਉਹਨਾਂ ਦੀਆਂ ਵਾਗਾਂ ਖੋਲੀਆਂ ਵਾ ਵੀ ਜਿੱਥੇ ਜੀ ਕਰਦਾ ਜਾਓ, ਜਿੱਥੇ ਜੀ ਕਰਦਾ ਆਓ। ਜ਼ਿੰਮੇਵਾਰੀਆਂ ਤੇ ਤਾਈ ਜੀ ਮੁੱਕਣੀਆਂ ਹੀ ਨਹੀਂ ਆ।
ਇਹਨਾਂ ਨੇ ਤੇ ਮੈਨੂੰ ਐ ਰੱਸਾ ਪਾਇਆ ਵਾ ਜਿੱਦਾਂ ਇਹਨਾਂ ਨੇ ਮੈਨੂੰ ਨਾ ਕੰਮ ਵਾਲੀ ਖਰੀਦਿਆ ਹੁੰਦਾ ਵਾ, ਇਹ ਹਿਸਾਬ ਕਿਤਾਬ ਹੀ ਉਹ। ਕੱਲ ਮੈਂ ਕਿਹਾ ਚੱਲ ਮੈਂ ਸ਼ਰਨ ਕੋ ਜਾਣਾ ਵਾ ਤਾਂ ਅਸੀਂ ਹੋ ਆਈਏ। ਤੇਰੇ ਤਾਏ ਨੇ ਮੇਰੀ ਵਾਹ ਪੇਸ਼ ਨਹੀਂ ਜਾਣ ਦਿੱਤੀ। ਇੱਕ ਚੱਲ ਛਿੱਟਾਂ ਵੀ ਹੈਗੀਆਂ ਸੀ ਓਦਾਂ, ਚਲੋ ਮੇਰੀ ਗਲਤੀ ਸੀ, ਪਰ ਮੈਂ ਕਿਹਾ ਚੱਲ ਕਿਹੜੀ ਗੱਲ, ਦੋ ਸੂਟ ਲੈ ਜਾਂਦੇ ਭਿੱਜ ਜਾਂਗੇ ਤੇ ਉੱਥੇ ਇੱਕ ਦੂਜਾ ਜਾ ਕੇ ਪਾ ਲਾਂਗੇ।
ਹੂੰ। ਇਹ ਥੋੜਾ ਪਤਾ ਵਾ ਇੱਥੇ ਮੀਂਹ ਪੈਣ ਡਿਆ ਹੁੰਦਾ, ਬੰਨੇ ਨਾਲ ਬੰਨਾ ਛੱਡਿਆ ਹੁੰਦਾ ਵਾ, ਨਹੀਂ ਪੈਂਦਾ।
ਛੱਡ ਜਾਂਦਾ ਹੁਣ ਇਹਨਾਂ ਮਹੀਨਿਆਂ 'ਚ ਇਹੋ ਗੱਲ ਵਾ।
ਹਾਂ।
ਪਰ ਹੁਣ ਤੂੰ ਨਿਆਂ ਕਿਉਂ ਨਾ ਕਰੇਂਗੀ ਭਲਾ, ਤੂੰ ਕਾਹਤੋਂ ਡਰਦੀ ਆ?
ਨਹੀਂ, ਮੈਂ ਕਾਹਤੋਂ ਡਰਨਾ ਵਾ?
ਤੂੰ ਆਂਦੀ ਨਾ ਮੈਨੂੰ ਰਹੇ ਵੀ ਉਹਨੇ ਮੈਨੂੰ ਕੀ ਆਖਣਾ।
ਨਹੀਂ ਨਹੀਂ, ਮੈਂ ਕਿਹਾ ਉਹੀ ਗੱਲ ਨਾ ਹੋ ਜੇ ਵੀ ਰਾਹ ਜਾਂਦੀ ਹੈ ਲੜਾਈ ਆ ਮੇਰੇ ਵਿਹੜੇ ਚ ਲੰਘ।
ਐਡੀ ਨੀ ਗੱਲ ਹੈਗੀ, ਤੈਨੂੰ ਉਹਨੇ ਕੀ ਕਹਿ ਦੇਣਾ ਵਾ। ਹੁਣ ਜੇ ਆਪਣਾ ਘਰ ਇਕੱਠਾ ਵਾ ਤੇ ਤੈਨੂੰ ਕੂਣ ਵੀ ਨੀ ਦੇਣਾ ਅਗਲੀ ਨੇ। ਤੂੰ ਆਪਣੇ ਘਰ ਜਿੰਨਾ ਮਰਜ਼ੀ ਰੌਲਾ ਪਾ, ਜੋ ਮਰਜ਼ੀ ਕਰ।
ਨਾ ਸਾਨੂੰ ਤੇ ਬੜੀਆਂ ਗੱਲਾਂ ਕਰ ਦਿੰਦੀ ਆ ਵੀ ਇਹਨਾਂ ਨੇ ਜਿਹੜੀ ਆ ਸੱਸ ਆਪਣੀ ਕੁੜੀ ਕੋ ਘੱਲੀ ਆ, ਅਗਲੀ ਦੀ ਮਰਜ਼ੀ ਆ, ਜਿੱਦਣ ਜੀ ਕਰਦਾ ਉਹ ਜਾਂਦੇ, ਜਿੱਦਣ ਜੀ ਕਰਦਾ ਹੁੰਦਾ ਤੁਹਾਡੇ ਸਾਹਮਣੇ ਹੀ ਆ।
ਕੁੜੀ ਦੀ ਤਾਂ ਹੁਣ ਮਜਬੂਰੀ ਆ ਭਾਈ, ਭੈਣ ਜੀ ਨੂੰ ਜਾਣਾ ਹੀ ਪੈਣਾ ਵਾ।
ਆਹੋ।
ਤੇ ਇਹ ਆਂਦੀ ਹੋਣੀ ਆ ਵੀ ਇਹ ਵੀ ਕੁੜੀ ਕੋ ਚਲ ਜੇ, ਇਹ ਗੱਲ ਹੋਊਗੀ ਫਿਰ ਤਾਂ ਨਹੀਂ ਧੋਤੇ ਹੋਣਗੇ।
ਹੂੰ। ਹੁਣ ਮੈਨੂੰ ਕੀ ਪਤਾ ਉਹਦੇ ਦਿਲ 'ਚ ਕੀ ਆ, ਜਾਂ ਕਹਿੰਦੀ ਹੋਣੀ ਆ ਵੀ ਮੈਂ ਏਦਾਂ ਛੱਡਦੀ ਆ, ਹੌਲੀ ਹੌਲੀ ਆਪੋ ਆਪਣਾ ਕੰਮ ਹੋਣ ਲੱਗ ਪਊਗਾ।
ਮੈਂ ਤੇ ਫਿਰ ਇਹੋ ਗੱਲ ਕਹਿਤੀ ਆ ਵੀ ਅੱਜ ਤੂੰ ਕੱਪੜੇ ਧੋਣੋਂ ਹਟ ਗਈ ਆ, ਭਲਕੇ ਮੇਰੀ ਰੋਟੀ ਪਕਾਉਣੋਂ ਹਟ ਜਾਏਂਗੀ।
ਹੂੰ। ਤੇ ਸਹੀ ਗੱਲ ਆ, ਜਾਂ ਜਾਂ ਫੜਾਉਣੋਂ ਹਟ ਜਾਊਗੀ।
ਕਹਿਣਾ ਨਹੀਂ ਮੈਂ ਫੜਾਉਣੋਂ ਹਟ ਜੂਗੀ। ਤੇ ਜੇ ਮੈਂ ਤੇਰੇ ਤਾਏ ਨੂੰ ਕੁਛ ਕਹਿੰਨੀ ਆ ਭੈਣਾ, ਉਹ ਵੀ ਇਹਦੀ ਸਾਈਡ ਲਈ ਜਾਂਦਾ, ਉਹ ਮੇਰੇ ਦੁਆਲੇ ਹੋਇਆ ਰਹਿੰਦਾ, ਤੂੰ ਨਹੀਂ ਚੰਗੀ, ਤੂੰ ਨਹੀਂ ਚੰਗੀ।
ਹਾਂ। ਹੂੰ। ਉਹ ਤੇ ਬਸ ਰੱਬ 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 ਵੀ ਤੇਰਾ ਤੇਰਾ ਹੀ ਆ, ਹੋਰ ਨੀ ਕੋਈ ਵੀ ਕੰਮ ਹੈਗਾ ਉਹਦੇ 'ਚ।
ਬਸ ਇਹੋ ਗੱਲ ਹੀ ਉਹ। ਉਹਨੇ ਕਦੀ ਨਹੀਂ ਉਹਨੇ ਕਹਿਣਾ ਵੀ ਜੇ ਮੈਂ ਗਲਤ ਗੱਲ ਕਹੀ ਹੈ ਨਾ ਵੀ ਇਦਾਂ ਕਰਕੇ ਗੋਪੀ ਗਲਤ ਬੋਲਦੀ, ਉਹਨੇ ਨਹੀਂ ਕਹਿਣਾ ਵੀ ਗਲਤ ਵਾ, ਉਹਨੇ ਕਹਿਣਾ ਕੋਈ ਗੱਲ ਨਹੀਂ ਤੂੰ ਕਰ ਲਾ।
ਹੂੰ। ਹੂੰ।
ਆਹ ਕੋਈ ਗੱਲ ਥੋੜੀ ਆ।
ਮੈਂ ਵੀ ਜੇ ਕੋਈ ਗੱਲ ਦੱਸੂੰਗੀ ਤੇ ਕਰੂ ਰੱਬ ਦਾ ਨਾਂ ਲਿਆ ਕਰ। ਹੁਣ ਹੁਣ ਜਿੱਥੇ ਮ- ਤਨ ਨੂੰ ਸਤਾ ਵਾ ਤੇ ਰੱਬ ਦਾ ਨਾਂ ਐਵੇਂ ਲਿਆ ਜਾਂਦਾ ਵਾ ਕਿਤੇ।
ਨਹੀਂ ਲਿਆ ਜਾਂਦਾ, ਉਹ ਮਨ ਹੀ ਖੁਸ਼ ਹੋਵੇ ਤੇ ਸਾਰੇ ਕੰਮ ਹੁੰਦੇ ਆ।
ਤੇ ਹੋਰ।
ਤੇ ਮੈਂ ਤਾਂ ਸੱਤ ਸੱਤ ਵਾਰੀ ਧੋ ਲੈਣੇ ਆ। ਅੱਜ ਮੇਰਾ ਛੱਡਿਆ ਵਾ, ਮੈਂ ਤਾਂ ਨਹੀਂ ਸਵੇਰੇ ਆਪਣੇ ਸਹੁਰੇ ਦਾ ਵੀ ਸੂਟ ਰਹਿਣ ਦੇਵੇ ਧੋਣ ਵਾਲਾ।
ਹੂੰ।
ਜਿੱਥੇ ਮੈਂ ਇੱਕ ਧੋਣਾ ਮੈਂ ਦੋ ਧੋ ਲੂੰਗੀ। ਮੈਂ ਸਗੋਂ ਇਹ ਵੀ ਗੱਲ ਕਹੀ, ਮੈਂ ਕਿਹਾ ਤੂੰ ਮੈਨੂੰ ਸਵੇਰੇ ਧੋਣੋਂ ਛੱਡ ਦਿੰਦੀ ਤੇ ਮੈਂ ਉਦੋਂ ਸਵੇਰੇ ਆਪਣਾ ਧੋ ਲੈਣਾ ਸੀ ਵੇਲੇ ਸਿਰ ਹੀ। ਆਂਦੀ ਤੂੰ ਇਹੋ ਹੀ ਪਾਉਣਾ ਵਾ, ਦੱਸ ਮੇਰੀ ਮਰਜ਼ੀ, ਮੈਂ ਜਿਹੜਾ ਮਰਜ਼ੀ ਸੂਟ ਪਾਵਾਂ।
ਹੂੰ।
ਐਦਾਂ ਦੀ ਵੀ ਕੋਈ ਜਨਾਨੀ ਹੁੰਦੀ ਆ? ਤੈਨੂੰ ਟੱਕਰੂਗੀ ਤੇ ਸਮਝਾ ਲਈ ਥੋੜਾ ਬਹੁਤਾ।
ਤੇ ਤੇ ਤੁਸੀਂ ਵੀ ਉਹਦੇ ਉਹਦੇ ਕੱਪੜੇ ਕੱਢ ਕੇ ਤੇ ਆਪਣੇ ਪਾ ਲੈਣੇ ਸੀ ਨਾ ਮਸ਼ੀਨ ਦੇ ਵਿੱਚ। ਤੁਸੀਂ ਤੇ ਐਵੇਂ ਇੱਥੇ ਹੱਥ ਨਾ ਡੈ ਪਏ ਜੇ ਧੋਣ। ਤੁਸੀਂ ਵੀ ਫਿਰ ਐਵੇਂ ਬੱਤੀ ਦਾ ਹੀ ਬਚਾਅ ਕਰਨ ਡੇ ਜੇ।
ਗੱਲ ਤਾਂ ਓਦਾਂ ਮਨਪ੍ਰੀਤ ਦੀ ਸਹੀ ਸੀ। ਕੱਢਣੇ ਕੀ ਚੁੱਕ ਕੇ ਕੰਧੋਂ ਪਾਰ ਮਾਰਦੀ ਇਹਦੇ ਇੱਧਰ ਇੱਧਰਲੇ ਬੰਨੇ ਚੁੱਕਦੀ ਤੇ ਨਾਲੇ ਡੰਗਰ ਖਾਂਦੇ ਫਿਰਦੇ ਤੇ ਨਾਲੇ ਇਹਨੂੰ ਪਤਾ ਲੱਗ ਜਾਂਦਾ ਵੀ ਸੂਟਾਂ ਦੀ ਕਦਰ ਕੀ ਹੁੰਦੀ ਆ। ਇਹਦੇ ਸੂਟ ਨੋਟਾਂ ਦੇ ਆਏ ਆ ਤੇ ਮੇਰੇ ਸੂਟ ਫਰੀ ਦੇ ਆਏ ਆ। ਗੱਲ ਤੇ ਮਨਪ੍ਰੀਤ ਦੀ ਸਹੀ ਆ, ਕੋਈ ਨਹੀਂ ਅੱਜ ਤੇ ਧੋਨੀ ਆ ਤੇ ਮੁੜ ਕੇ ਫਿਰ ਵੇਖੂੰਗੀ ਗਾੜੀ ਕੀ ਬਣਦਾ।
ਆ ਜਾ ਮਨਪ੍ਰੀਤ।
ਆਉਣਾ ਕੀ ਆ, ਮੇਰੀ ਨਾ ਭੈਣ ਦਾ ਮੈਸੇਜ ਆਉਣ ਡਿਆ, ਮੈਂ ਜਾ ਕੇ ਫੋਨ ਕਰਨਾ ਸੀ ਇਹਨੂੰ। ਇੱਥੇ ਫਿਰ WhatsApp ਤੇ ਆਉਂਦਾ ਵਾ ਨਾ, ਤੇ ਇੱਥੇ ਰੇਂਜ ਘੱਟ ਹੋ ਜਾਂਦੀ।
ਅੱਛਾ,
ਮੈਂ ਕਿਹਾ ਚੱਲ ਵਾਈਫਾਈ ਕਨੈਕਟ ਕਰਕੇ ਫਿਰ ਹੀ ਕਰਦੀ ਜਾ ਕੇ।
ਤੇ ਸਾਡੀ ਮੰਮੀ ਦੇ ਕੰਮ ਵੇਖੇ?
ਆਹੋ, ਸੂਟ ਧੋਣ ਡੇ ਸੀਗੇ, ਕਹਿੰਦੇ ਮੇਰੇ ਸੂਟ ਨਹੀਂ ਧੋਣੇ ਪਾਇਆ ਮਸ਼ੀਨ 'ਚ।
ਉਹ ਕਿਤੇ ਉੱਥੇ ਪਿਆ ਰਹਿ ਗਿਆ ਤੇ ਮੈਨੂੰ ਪਤਾ ਨਹੀਂ ਲੱਗਾ, ਤੇ ਮੈਂ ਕਿਹਾ ਮੈਂ ਧੋ ਦਿੰਨੀ ਆ, ਕਹਿੰਦੇ ਨਹੀਂ ਮੈਂ ਆਪੇ ਧੋਣੇ ਆ, ਤੂੰ ਉੱਧਰ ਰਹਿਣ ਦਿਆ ਕਰ, ਮੈਂ ਆਪੇ ਧੋ ਲਿਆ ਕਰੂੰਗੀ।
ਹਾਂ,
ਤੇ ਹੁਣ ਉੱਥੇ ਵੀ ਨਹੀਂ ਧੋਤੇ ਹੈਗੇ ਤੇ ਉਹ ਬੰਬੀ ਤੇ ਜਾ ਕੇ ਤੇ ਧੋਣ ਡਿਆ ਵਾ।
ਕੋਈ ਗੱਲ ਨਹੀਂ, ਆਦਤ ਹੁੰਦੀ ਹੈ ਬੁੱਢੜਿਆਂ ਨੂੰ, ਜਦੋਂ ਕੁਝ ਇੱਥੇ ਉਮਰ ਆਉਂਦੀ ਹੈ ਨਾ ਇਦਾਂ ਹੀ ਕਰਦੇ ਆ। ਇਹਨਾਂ ਨੇ ਆਪ ਹੀ ਰੀਸਾਂ ਕਰੀ ਜਾਣੀਆਂ, ਬਰਿਸਕਾਂ ਕਰੀ ਜਾਣੀਆਂ ਤੇ ਨਾ ਨਹੁੰਆਂ ਦਾ ਲਾਈ ਜਾਣਾ ਵਾ। ਕੋਈ ਚੱਕਰ ਨਹੀਂ ਹੁੰਦਾ, ਕਰ ਲੈਣ ਤੇ ਮੌਜ ਮਸਤੀ, ਵਿਹਲੇ ਨੇ ਕਰਨਾ ਵੀ ਕੀ ਆ।
ਆਹੋ,
ਸਾਡੇ ਵਾਲੇ ਵੀ ਤੇ ਇਦਾਂ ਹੀ ਕਰਦੇ ਸੀਗੇ, ਹੁਣ ਜਦੋਂ ਜੀ ਕਰਦਾ ਵਾ ਤੇ ਚੱਲ ਜਾਂਦੇ, ਜਦੋਂ ਜੀ ਕਰਦਾ ਆ ਜਾਂਦੇ ਆ। ਆਪਾਂ ਉਹ ਛੱਡਿਆ ਵਾ ਲਟਾਕਾ ਹੀ ਵੀ ਕੋਈ ਗੱਲ ਨਹੀਂ।
ਉਹਦਾ ਤੂੰ ਵਾਵਾ ਸੌਖੀਆਂ ਵਾ, ਚੱਲ ਜਾਂਦੇ ਕੁੜੀ ਤੋਂ ਤੇ ਥੋੜਾ ਬੁੱਧੇ ਤੇ ਸੌਖੇ ਲੰਘ ਜਾਂਦੇ ਆ। ਇਹਨਾਂ ਦੇ ਨਿੱਕੀ ਨਿੱਕੀ ਗੱਲ ਤੇ ਲੜਾਈ ਪਾਈ ਛੱਡਣੀ ਹੁੰਦੀ, ਪਾਈ ਛੱਡਣੀ ਹੁੰਦੀ ਆ।
ਹੂੰ,
ਕਦੀ ਕੁੜੀ ਨੂੰ ਫੋਨ ਲਾ ਕੇ ਬਹਿ ਜਾਂਦੇ, ਕਦੀ ਕੁਛ ਕਰਨ ਲੱਗ ਪੈਂਦੇ।
ਚਲ ਕੋਈ ਨਹੀਂ, ਏਡਾ ਨਾ ਧਿਆਨ ਦਿਆ ਕਰੋ ਇਹਨਾਂ ਦੀ ਗੱਲ ਵੱਲ।
ਧਿਆਨ ਤੇ ਨਹੀਂ ਦਿੰਦੀ, ਪਰ ਫਿਰ ਵੀ ਮੇਰੇ ਕਹੀ ਜਾਂਦੇ ਵੀ ਲ- ਕਹਿ ਲਓ ਕਿ ਹੁਣ ਮੈਂ ਨਹੀਂ ਧਿਆਨ ਦਿੱਤਾ ਤੇ ਹੁਣ ਉੱਥੇ ਜਾ ਕੇ ਸੂਟ ਧੋਣ ਲੱਗ ਪਏ ਆ ਕਿ ਆਂਢ ਗੁਆਂਢ ਨੂੰ ਵੀ ਪਤਾ ਲੱਗੇ ਮੇਰਾ ਸੂਟ ਨਹੀਂ ਧੁੱਪਿਆ।
ਇਹਨਾਂ ਕੋ ਨਹੀਂ ਵਡਿਆਈ ਹੈਗੀ ਤੇ ਨਾ ਹੀ ਇਹਨਾਂ ਨੇ ਦੇਣੀ ਆ। ਬਸ ਆਪਣਾ ਹੀ ਮਨ ਕਰੋ ਸਹੀ ਵੀ ਜੋ ਕਹਿੰਦੇ ਸੱਤ ਹੀ ਸੱਤ ਵਾ।
ਆਹੋ, ਫਿਰ ਇਹੀ ਸੋਚਣਾ ਪੈਣਾ ਹੁਣ।
ਆਹ ਟਾਈਮ ਪਾਸ ਕਰਨਾ ਮੈਂ, ਜੇ ਲੜਨ ਤੇ ਅੱਗੋਂ ਲੜ ਲਿਆ, ਜੇ ਚੰਗੇ ਬੋਲਣ ਤੇ ਬੋਲ ਲਿਆ।
ਹਾਂ, ਇਹੀ ਗੱਲ ਹੈਗੀ।
ਆਹੋ, ਚੰਗਾ ਫਿਰ ਮੈਂ ਜਾ ਕੇ ਫੋਨ ਕਰਾਂ।
ਉੱਦਾਂ ਨਾ ਮਨਪ੍ਰੀਤ ਦੀ ਗੱਲ ਵੀ ਸੱਚੀ ਆ, ਵਾਕਈ ਸੋਭਾ ਤਾਂ ਹੈ ਹੀ ਨਹੀਂ ਨਾ। ਚੱਲ ਮਨਾ, ਚੱਲ ਤੂੰ। ਡੈਡੀ ਵੇਖ ਲਓ ਮੰਮੀ ਦੇ ਕੰਮ,
ਕੀ ਆਂਦੀ ਆ
ਉਹ ਮਨਪ੍ਰੀਤ ਨਾਲ ਮੇਰੀਆਂ ਚੁਗਲੀਆਂ ਦੇ ਹੀ ਦੇ ਹੀ ਕਰਨ।
ਹੁਣ?
ਹਾਂ, ਉਹ ਬੰਬੀ ਤੇ ਜਾ ਕੇ ਨਾ ਸੂਟ ਰਹਿ ਗਿਆ ਧੁੱਪਣ ਵਾਲਾ, ਮੈਂ ਸਾਰੇ ਕੱਪੜੇ ਪਾਏ ਮਸ਼ੀਨ ਦੇ ਵਿੱਚ ਤੇ ਮੰਮੀ ਦਾ ਸੂਟ ਕਿਤੇ ਇੱਥੇ ਪਿਆ ਰਹਿ ਗਿਆ, ਮੈਨੂੰ ਪਤਾ ਨਹੀਂ ਲੱਗਾ।
ਹਾਂ, ਅੱਛਾ,
ਤੇ ਹੁਣ ਕਹਿੰਦੇ ਮੈਂ ਆਪੇ ਧੋਣਾ ਵਾ, ਤੇ ਉਹ ਬੰਬੀ ਤੇ ਜਾ ਕੇ ਧੋਣ ਦੇ, ਬਾਥਰੂਮ 'ਚ ਨਹੀਂ ਧੋਤਾ ਤੇ ਬੰਬੀ ਤੇ ਧੋਣ ਦੇ ਤੇ ਮਨਪ੍ਰੀਤ ਨਾਲ ਮੇਰੀਆਂ ਚੁਗਲੀਆਂ ਕਰਨ ਦੇ ਸੀਗੇ।
ਮੈਂ ਨਾ ਬੜਾ ਦਿਮਾਗ ਖਰਾਬ ਹੈ ਇਹਦਾ।
ਤੇ ਉਹ ਵੀ ਅੱਗੋਂ ਬੜੀਆਂ ਕਰਨ ਡਈ ਸੀਗੀ, ਉਹਨਾਂ ਨੇ ਆਪਣਾ ਸੱਸ ਸਹੁਰਾ ਤੇ ਸਾਂਭਦੀ ਨਹੀਂ ਆ।
ਪੁੱਤ, ਜਦੋਂ ਕਿਸੇ ਦੇ ਘਰ ਲੜਾਈ ਪਈ ਹੋਵੇ ਨਾ ਤੇ ਗਵਾਂਢੀ ਇਦਾਂ ਹੀ ਤੀਲੀ ਲਾਈ ਰੱਖਦੇ ਹੁੰਦੇ ਆ। ਤੇ ਕੋਈ ਨਹੀਂ, ਇਹਦੇ ਦਿਮਾਗ ਨੂੰ ਮੈਂ ਸਹੀ ਕਰਦਾ। ਤੂੰ ਤੇਲ ਵੇ, ਤੇਲ ਦੀ ਧਾਰ ਵੇਖ, ਜੇ ਤੇ ਹਟ ਜੂਗੀ ਠੀਕ ਵਾ, ਨਹੀਂ ਤੇ ਫਿਰ ਮੈਨੂੰ ਸੁਧਾਰਨੀ ਆਉਂਦੀ ਹੈ ਕਿੱਦਾਂ ਸੁਧਾਰਨੀ ਆ।
ਆਹੋ, ਉਹੀ ਨਾ ਫਿਰ ਮੈਂ ਹਾਰ ਕੇ ਆਣ ਕੇ ਤੁਹਾਨੂੰ ਦੱਸਿਆ ਵਾ।
ਬਾਕੀ ਤੂੰ ਨਾ ਆਪਣੇ ਦਿਲ ਤੇ ਗੱਲ ਨਾ ਲਾਵੀਂ ਮੇਰਾ ਪੁੱਤ, ਦਿਲ ਤੇ ਆਪਣੇ ਗੱਲ ਨਾ ਲਾਵੀਂ।
ਨਹੀਂ, ਦਿਲ ਤੇ ਤੇ ਕੀ ਲੱਗਣਾ, ਅੱਗੇ ਤਾਂ ਘਰ ਘਰ ਕਰਦੇ ਸੀ ਨਾ ਤੇ ਇੰਨਾ ਮੈਨੂੰ ਨਹੀਂ ਹੁੰਦਾ।
ਹਾਂ।
ਹੁਣ ਆਂਢੀਆਂ ਗੁਆਂਢੀਆਂ ਨੂੰ ਜਾ ਜਾ ਕੇ ਤੇ ਗੱਲਾਂ ਦੱਸਦੇ ਪਿਆ ਘਰ ਦੀਆਂ। ਇਹ ਕੋਈ ਕੰਮ ਚੰਗੇ ਥੋੜੀ ਆ।
ਇਹੋ ਜਿਹੇ ਜਿਹੜੀਆਂ ਸੱਸਾਂ ਹੁੰਦੀਆਂ ਨਾ, ਆਪਣਾ ਘਰ ਆਪੇ ਪੁੱਟ ਲੈਂਦੀਆਂ, ਆਪਣੇ ਪੈਰਾਂ ਤੇ ਆਪੇ ਕੁਹਾੜੀ ਮਾਰ ਲੈਂਦੀਆਂ।
ਉਹੀ ਪੱਟਣ ਵਾਲੀ ਗੱਲ ਹੀ ਆ।
ਇਹਨੂੰ ਨਹੀਂ ਅਕਲ, ਇਹਨੂੰ ਨਹੀਂ ਬਾਤ ਹੈ।
ਸਾਰਾ ਕੰਮ ਸਾਰਾ ਕੰਮ ਵੀ ਸਾਰਾ ਕੰਮ ਕਰਦੇ ਕਰਦੇ ਸਿਰ 'ਚ ਖੇਪ ਆਈ ਜਾਂਦਾ ਮੇਰੇ।
ਨਹੀਂ, ਕੰਮ ਤੇ ਹੁਣ ਜਿੰਨਾ ਕੁ ਹੈਗਾ ਉਹਨਾਂ ਤੇ ਕਰਨ ਡਏ ਆ, ਤੇ ਤੂੰ ਵੀ ਕਰੀ ਜਾਂਦੀ ਆ ਤੇ ਅਸੀਂ ਵੀ ਕਰੀ ਜਾਂਦੇ ਆ।
ਹਾਂਜੀ।
ਤੇਰਾ ਦਿਮਾਗ ਖਰਾਬ ਆ, ਇਹਨੇ ਉਹੀ ਸੂਟ ਪਾ ਕੇ ਹੁਣੇ ਜਾਣਾ ਕਿਤੇ, ਉੱਜੜਨਾ ਵਾ ਕਿਤੇ ਤੇ।
ਮੈਂ ਤਾਂ ਇਹ ਕਿਹਾ, ਮੈਂ ਕਿਹਾ ਤੁਸੀਂ ਹੋਰ ਕੋਈ ਪਾ ਲਓ, ਕਹਿੰਦੇ ਆ ਤੇ ਕਹਿੰਦੇ ਨਹੀਂ, ਮੈਂ ਇਹੀ ਪਾਉਣਾ ਵਾ।
ਵੀ ਹੋਰ ਪਾ ਲੈ, ਥੋੜੇ ਸੂਟ ਵਾ ਇਹਦੇ।
ਤੇ ਮੈਂ ਕਿਹਾ ਵੀ ਮੈਂ ਧੋ ਦਿੰਦੀ, ਤਾਂ ਵੀ ਨਹੀਂ ਆਖੇ ਲੱਗੇ। ਕਹਿੰਦੇ ਮੈਂ ਆਪੇ ਧੋਣਾ ਵਾ।
ਅੜੀ ਆ ਫਿਰ ਅੜੀ, ਆਪਣੇ ਘਰ ਚ ਕਲੇਸ਼ ਪਾਉਣਾ ਇਹਨੇ।
ਆਹੋ ਅੜੀ ਆ ਕਿ
ਚੱਲ ਕੋਈ ਨਹੀਂ ਪੁੱਤ, ਤੂੰ ਨਾ ਟੈਨਸ਼ਨ ਲਵੀਂ, ਕੋਈ ਨਹੀਂ।
ਆਹ ਥੋੜਾ ਸਮਝਾਓ ਨਾ ਵੀ ਆਂਢ ਗੁਆਂਢ ਦੇ ਸਾਹਮਣੇ ਤਾਂ ਨਾ ਵੰਡਣੀ ਕਰਨ ਮੇਰੀ।
ਕੋਈ ਨੀ, ਮੈਂ ਵੇਖਣਾ ਆਉਂਦੀ ਆ ਤੇ ਵੇਖਦਾ ਮੈਂ।
ਠੀਕ।
ਹੈ ਦਵਿੰਦਰ ਨੂੰ ਪਤਾ ਨਹੀਂ ਲੱਗਦਾ ਓਏ, ਆਪਣੇ ਘਰ 'ਚ ਆਪੇ ਹੀ ਲੜਾਈ ਪਈ ਚ ਤੁਰੀ ਜਾਂਦੀ ਹੈ। ਦਾ ਕੁੜੀ ਨੇ ਨਹੀਂ ਵੀ ਸੂਟ ਧੋਤਾ ਤਾਂ ਕੀ ਹੋ ਗਿਆ, ਸਵੇਰੇ ਧੁੱਪ ਜੂਗਾ। ਤੂੰ ਕਿਤੇ ਜਾਣਾ ਵਾ ਵੀ ਉਹ ਗੱਲ ਵੀ ਸ਼ੁਹਾਰੇ ਤੇ ਜਾਣਾ ਪਾ ਕੇ, ਹੋਰ ਇੰਨੇ ਸੂਟ ਵਾ ਤੇ ਪਾ ਲਾ। ਹਾਂ, ਤੂੰ ਆਈ ਸੂਟ?
ਤੇ ਧੋਣਾ ਹੀ।
ਨਹੀਂ, ਤੂੰ ਉਹ ਪਾਉਣਾ ਸੀ ਸੂਟ?
ਹਾਏ ਰੱਬਾ, ਸੂਟ ਸੂਟ ਹੀ ਚੱਲੀ ਜਾਣ ਡਿਆ ਹਲੇ ਤੱਕ, ਸੂਟ ਦਾ ਗੱਲ ਮੁੱਕਣੀ ਨੀ ਗੀ।
ਨਹੀਂ, ਤੂੰ ਉਹਦਾ ਕੀ ਗੱਲ ਕਰਨ ਡਈ ਮਨਪ੍ਰੀਤ ਨਾਲ?
ਮੈਂ ਨੀ ਕੋਈ ਗੱਲ ਵੀ ਕੀਤੀ, ਮੈਂ ਸੱਚੀਆਂ ਕਰਦੀ ਤੇ ਮਿਰਚਾਂ ਲੱਗਦੀਆਂ ਹੀ ਓ, ਹੋਰ ਨੀ ਗੱਲ ਕੋਈ ਵੀ।
ਆਪਣੇ ਘਰ ਦੀ ਗੱਲ ਕਿਸੇ ਨੂੰ ਬਾਹਰ ਨਹੀਂ ਦੱਸੀ ਦੀ ਹੁੰਦੀ।
ਜਦੋਂ ਸਿਰ ਤੋਂ ਦੀ ਪਾਣੀ ਲੰਘ ਜੇ ਤੇ ਕੋਠੇ ਚੜ ਕੇ ਰੌਲਾ ਪਾਈਦਾ ਵਾ।
ਨਹੀਂ, ਕੀ ਆਖਿਆ ਉਹਨੇ ਤੈਨੂੰ? ਤੂੰ ਮੈਨੂੰ ਦੱਸ ਦੇ ਕਿ ਜਿਹੜੀ ਗੱਲ ਹੈਗੀ ਆ।
ਕੋਈ ਨਹੀਂ, ਭਲਕੇ ਨਾ ਨਾ ਧੋਊਗੀ ਤੇ ਤੁਸੀਂ ਧੋ ਲਿਓ।
ਮੈਂ ਧੋਂਦਾ ਨਹੀਂ, ਮੈਂ ਤੀਲੀ ਲਾਉਂ, ਮੁੜ ਕੇ ਰੈਡੀਮੇਡ ਲਿਆਣ ਕੇ ਨਾ ਉਹ ਪਾਉਂਦੀ ਫਿਰੇਂਗੀ।
ਅੱਛਾ, ਤੇ ਤੀਲੀ ਲਾਉਣ ਨੂੰ ਤੇ ਮਿੰਟ ਨਹੀਂ ਲੱਗਣਾ, ਤੇ ਰੈਡੀਮੇਡ ਲਿਆਉਣ ਨੂੰ ਜੇਬ ਢਿੱਲੀ ਕਰਨੀ ਪੈਣੀ ਆ।
ਹਾਂ, ਉਹ ਕਰ ਲਾਂਗੇ, ਕਲੇਸ਼ ਪਾਉਣ ਨੂੰ ਵੀ ਮਿੰਟ ਨਹੀਂ ਲੱਗਦਾ।
ਅੱਛਾ, ਜਦੋਂ ਰੈਡੀਮੇਡ ਲੈ ਕੇ ਦੇਣ ਦਾ ਵੇਲਾ ਸੀ ਉਦੋਂ ਤੇ ਆਨਾ ਹੁੰਦਾ ਸੀ ਸਾਡੇ ਨਹੀਂ ਰਿਵਾਜ ਹੈਗਾ, ਹੁਣ ਮੈਨੂੰ ਰੈਡੀਮੇਡ ਲੈ ਕੇ ਦੇਣੇ ਆ ਬੁੱਢੇ ਬਾਰੇ।
ਹਾਂ, ਜਦੋਂ ਤੇਰੇ ਲੱਛਣ ਹੀ ਇਦਾਂ ਦੇ ਆ ਤੇ ਫਿਰ ਉਦਾਂ ਦੇ ਹੀ ਪੈਣੇ ਤੈਨੂੰ।
ਤੇ ਜਦੋਂ ਹੁਣ ਤੁਹਾਡੇ ਨਾਲ ਨਾ ਧੁੱਪਣਗੇ ਸਵੇਰੇ ਤੇ ਤੁਸੀਂ ਵੀ ਆਪੇ ਲੈ ਕੇ ਧੋਣੇ ਜਾਣਾ ਉੱਥੇ ਚ ਬੱਚੇ ਤੇ।
ਮੈਂ ਇੰਨੀ ਤਾਂ ਖਿੱਲਾ ਨਹੀਂ ਡਾਉਂਦਾ, ਜੇ ਨਾ ਵੀ ਧੋਤਾ ਜਾਊ ਤੇ ਤਾਂ ਵੀ ਕੋਈ ਗੱਲ ਨਹੀਂ, ਹੋਰ ਬਥੇਰੇ ਆ ਪਾ ਲਾਂਗੇ। ਅੱਗੇ ਹੁੰਦਾ ਇਹ ਵੀ ਇੱਕੋ ਸੂਟ ਹੋਣਾ ਪੁਰਾਣੇ ਬੁੱਢਿਆਂ ਦਾ, ਉਹਨਾਂ ਨੇ ਉਹੀ ਧੋਣਾ ਤੇ ਉਹੀ ਪਾ ਲੈਣਾ। ਹੁਣ ਤੇ ਅਲਮਾਰੀਆਂ ਭਰੀਆਂ, ਕਿੱਲੀਆਂ ਭਰੀਆਂ, ਕਿੰਨੇ ਸੂਟ ਵਾ, ਐਵੇਂ ਜਾਣ ਕੇ ਕੱਪੜੇ ਕਰ ਕਲੇਸ਼ ਪਾਈ ਜਾਣਾ।
ਬੰਦਿਆ ਬੰਦਿਆ, ਧੀਆਂ ਪੁੱਤਾਂ ਨੇ ਕੰਮ ਨਹੀਂ ਆਉਣਾ, ਆਪਣਾ ਟੱਬਰ ਕੰਮ ਆਉਣਾ ਵਾ।
ਤੇ
ਕਦੀ ਮੇਰੀ ਵੀ ਸਾਈਡ ਲੈ ਲਿਆ ਕਰ।
ਤੇ ਟੱਬਰ ਚੰਗਾ ਹੋਵੇ ਤੇ ਮੈਂ ਸਾਈਡ ਲਵਾਂ।
ਹਾਂ, ਤੇ ਮਾੜਾ ਵੀ ਕਿੱਧਰੋਂ ਵਾ, ਸਾਰੀ ਉਮਰ ਲੰਘਾ ਲਈ ਇਸੇ ਘਰ 'ਚ ਤੇਰੇ ਨਾਲ।
ਤੇਰਾ ਤੇ ਆ ਕਲੇਸ਼ ਮੁੱਕਣਾ ਹੀ ਨਹੀਂ ਤੇਰਾ।